ਆਉਂਦੇ ਆ ਆ ਦੇਖੋ ਨਾ ਆਪਾਂ ਹੁਣ ਬਾਹਰੋਂ ਦੇਖਦੇ ਆ ਸਾਨੂੰ ਇਹ ਲੱਗਦਾ ਵੀ ਭਰੀਏ ਕਿਥੋਂ ਆਹ ਦੇਖੋ ਨਾ ਕਿ ਭਰੀਏ ਕਿਥੋਂ ਪਾਣੀ ਦਾ ਸਾਰਾ ਇਹਦੇ ਵਿੱਚ ਕੁਝ ਤਾਂ ਵੱਧੋ ਡੇਰੀਆਂ ਦਾ ਗੰਦਾ ਪਾਣੀ ਪੈ ਰਿਆ ਪਰ ਇਦਰੇ ਬੁੱਢਾ ਫਰਿਆ ਵਖਰੇ ਤੇਉਣ ਵਾਲੇ ਸਮਝੇ ਇਹ ਸਾਰਾ ਹੀ ਸਾਫ ਸੁਥਰਾ ਬਗੂਗਾ ਗੁਰੂ ਪਾਤਸ਼ਾਹ ਕੀ ਰੱਬਾ ਕਰਨ ਇਹ ਗੁਰੂ ਦਾ ਕਾਰਜ ਹੈ ਗੁਰੂ ਨਾਨਕ ਪਾਤਸ਼ਾਹ ਦਾ ਕਾਰਜ ਆਪਣਾ ਜਤਨ ਕਰਨਾ ਫਰਜ਼ ਬਣਦਾ ਕੁਝ ਜਤਨਾਂ ਸੰਗਤਾਂ ਨੇ ਕੀਤੇ ਆ ਉਹਦੇ ਰਿਜਲ ਤੇ ਆਪ ਬੇਖ ਰਿਹਾ ਜਬੂਟੇ ਲਾ ਰਹੇ ਉਹਨਾਂ ਦੀ ਸ਼ਾਨ ਹੋਊਗੀ ਦਰਸਤ ਸੁੱਤਪਾ